ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਲਓ ਬਈ, ਤੇ ਅੱਜ ਹੈਗੀ ਬਾਜੀ ਦਿਉਣ ਤੇ ਜਾਣਾ ਹੀ ਪਊ। ਤੇ ਮੀਂਹ ਵੀ ਪਈ ਜਾਂਦਾ ਸਾਹਮਣੇ ਤੁਹਾਡੇ, ਵੇਖ ਲਓ ਕਣੀਆਂ ਹੁਣ ਡਿੱਗਦੀਆਂ ਦਿੰਦੀਆਂ ਲੈ ਆ ਵੇਖੋ ਹੱਥ ਤੇ। ਪੂਰਾ ਚੰਗਾ ਮੀਂਹ ਪਿਆ, ਠੀਕ ਹੈ, ਮਾੜਾ ਨਹੀਂ ਪਿਆ ਗਾ। ਤੇ ਥੋੜ੍ਹੇ ਜਿਹੇ ਲੇਟ ਵੀ ਹੋ ਗਏ, ਇੱਕ ਮੀਂਹ ਵੀ ਪੈ ਗਿਆ, ਠੀਕ ਹੈ। ਤੇ ਭੱਜ ਕੇ ਚੱਲੀਏ ਮਨਪ੍ਰੀਤ ਕੋਲੇ ਤੇ ਫਿਰ ਹੁਣ ਚੱਲ ਕੇ ਕਰਾਂਗੇ ਤੁਹਾਡੇ ਨਾਲ ਬਾਜੀ ਤੇ ਸ਼ੇਅਰ। ਬਾਈ ਗੋਰੇ ਤੋਂ ਲੈਣਾ ਕਬੂਤਰ, ਉੱਥੋਂ ਹੀ ਫੜ ਕੇ ਲਿਆਉਣਾ ਸਭ ਕੁਝ ਤੇ ਬਾਈ ਨੇ ਸਾਂਭਣਾ। ਤੇ ਬਸ ਚੱਲਦੇ ਹੁਣ ਦਵਾ ਦਵ, ਤੇ ਲੇਟ ਹੋਈ ਜਾਂਦੇ ਬਹੁਤ ਜ਼ਿਆਦਾ।
ਲਓ ਮੇਰੇ ਵੀਰੋ, ਆ ਕੀ ਹੋ ਗਿਆ? ਸਾਡੇ ਇੱਥੋਂ ਤੱਕ ਪਾਣੀ ਚੜ ਗਿਆ।
ਬਾਜੀ ਵੇਖੋ, ਆਹ ਵੇਖੋ ਪਾਣੀ ਕਿੰਨਾ, ਮੀਂਹ ਪਈ ਜਾਂਦਾ ਉੱਤੋਂ ਦੀ। ਅਸੀਂ ਫਿਰ ਹੀ ਪੰਗੇ ਲੈਣੀ ਹਟਦੇ, ਮੀਂਹ ਛੱਡਾਂਗੇ ਬਾਈ ਜਾ ਕੇ।
ਹਾਲੀ ਕੋਈ ਨੀ ਬਾਈ, ਕਲੱਬ ਵਾਲੀ ਬਾਜੀ ਆ, ਜਾਣਾ ਵੀ ਪਊਗਾ।
ਉਹ ਕਹੀ ਜਾਂਦੇ, ਕਹਿੰਦੇ
ਨਹੀਂ, ਇਹ ਮੁੜ ਕੇ ਹੋਰ ਕੋਈ ਉਹਨਾਂ ਨੇ ਬਾਜੀ ਨਹੀਂ ਛਡਾਉਣੀ।
ਹਾਂ।
ਆਪਾਂ ਨੂੰ ਬੈਨ ਹੀ ਕਰ ਦੇਣਗੇ ਲਗਭਗ ਉਹਦੇ ਕਹਿਣ ਨੂੰ।
ਸਾਰਿਆਂ ਵਾਸਤੇ ਰੂਲ ਇੱਕੋ ਹੀ ਹੈਗੇ।
ਇੱਕੋ ਹੀ ਆ ਰੂਲ ਆ।
ਮੀਂਹ ਪਵੇ, ਗੜੇ ਪੈਣ, ਕੁਛ ਹੋਵੇ, ਕਹਿੰਦੇ ਵੀ ਬਾਜੀ ਛਡਾਵਾਂਗੇ, ਛਡਾਵਾਂਗੇ, ਗੱਲ ਮੁੱਕੀ ਯਾਰ।
ਹਾਂ। ਗੱਲ ਮੁੱਕੀ।
ਤੇ ਆਹ ਸਾਨੂੰ ਪਾਣੀ ਤੁਰਨ ਦੀ ਸੜਕ ਤੇ ਇੰਨਾ ਪਾਣੀ ਆ, ਭੈਣ ਚੋ ਗਿੱਚੀ ਤੱਕ ਪਾਣੀ ਲਿਆਂਦਾ ਸਾਡੇ।
ਤੇ ਹਜੇ ਅਸੀਂ ਗੋਰੇ ਕੋਲੇ ਜਾਣਾ ਤੇ ਗੋਰਾ ਸਾਨੂੰ ਗਾਲਾਂ ਵੀ ਦੇਊਗਾ ਜੀ।
ਗੋਰੇ ਕੋਲੇ ਚੱਲਦੇ ਆ ਬਾਬੇ ਤੇ ਫਿਰ ਉੱਥੇ ਬਾਈ ਜਾ ਕੇ ਸ਼ੇਅਰ ਕਰਾਉਣਾ ਆਪਾਂ।
ਬਾਕੀ ਜਾ ਕੇ ਵੇਖਦੇ ਆ, ਗੱਲ ਕਰਾਉਣੇ ਆ ਉਹਦੀ, ਕੀ ਕਰਨਾ ਕਰਦਾ।
ਲਓ ਜੀ, ਬਰਫ ਪੈਂਦੇ ਪਹੁੰਚ ਚੁੱਕੇ ਆ। ਕੋਟ ਵੇਖੋ ਕਿਹੜੇ ਦੇ ਬਾਈ ਸੁਖਜਿੰਦਰ ਵੀ ਸਿਰਾ ਹੀ ਲਾਈ ਪਿਆ ਹੈਂ। ਲਓ ਜੀ, ਆ ਗਏ ਬਾਈ ਕੋਲੇ ਤੇ ਕਬੂਤਰ ਲੈ ਕੇ ਜਾਂਦੇ ਆ ਤੇ ਫਿਰ ਚੱਲ ਕੇ ਬਾਈ ਚ ਕਰ ਮੈਂ ਸ਼ੇਅਰ ਆਪਾਂ। ਹੈਂ? ਲੋੜ ਹੀ ਨਹੀਂ, ਲੋੜ ਨਹੀਂ ਪੈਂਦੀ। ਚੱਲ ਚੱਲਦੇ ਆ ਫਿਰ।
ਹਾਂਜੀ, ਪਹੁੰਚ ਗਏ ਦਿਉਣ ਬਾਜੀ ਤੇ। ਤੇ ਆਹ ਬਾਈ ਗੋਰੇ ਦਾ ਕਬੂਤਰ ਆ, ਠੀਕ ਹੈ, ਗੁਲਾਬੀ ਝਾਲਰ ਤੇ ਗੁਲਾਬੀ ਬਗਲ। ਝਾਲਰ ਕਿਹੜੀ ਹੈ? ਖੱਬੀ, ਹਨਾ? ਖੱਬੀ ਝਾਲਰ ਗੁਲਾਬੀ ਤੇ ਸੱਜੀ ਗੁਲਾਬੀ ਬਗਲ,
ਠੀਕ ਹੈ। ਤੇ ਕੰਮ ਠੀਕ ਆ ਮੇਰੇ ਹਿਸਾਬ ਨਾਲ ਚੱਲੀ ਜਾਂਦਾ ਕਰ। ਕਬੂਤਰ ਟਿੱਕ ਕਰਾ ਦਾ ਰੰਗ ਰੁੰਗ ਜੀ। ਮਾੜਾ ਮਾਹੌਲ ਦਿਖਾ ਦਈਏ ਇੱਥੋਂ ਕੀ ਹਿਸਾਬ ਕਿਤਾਬ, ਕਿੰਨੇ ਕਬੂਤਰ। ਬਾਕੀ ਮੌਸਮ ਅੱਜ ਬਹੁਤ ਜ਼ਿਆਦਾ ਖਰਾਬ ਆ, ਠੀਕ ਆ। ਬੱਦਲ ਬਾਈ ਬਹੁਤ ਜ਼ਿਆਦਾ ਹੋਈ ਪਈ। ਲਓ ਜੀ, ਸੈੱਟ ਆਇਆ ਹੁਣ, ਬਾਕੀ ਫੇਰ ਵੀ ਨਹੀਂ ਕੀ ਬਣਦਾ ਜੀ।
ਤੇ 7:30 ਤੋਂ ਮਤਲਬ ਉੱਤੇ ਟਾਈਮ ਹੋ ਗਿਆ ਤੇ ਹੁਣ ਪਾਣੀ 8 ਵਜਣ ਵਾਲੇ ਤੇ ਹੁਣ ਪਾਣੀ ਦੇਣ ਨੂੰ ਕਹਿੰਦੇ ਆ। ਆਹ ਮੁੰਡਾ ਪਿੰਡ ਦਾ ਹੀ ਆ ਬਈ। ਕੀ ਹਾਲ ਆ ਬਾਈ ਜੀ? ਠੀਕ ਹੈ ਜੀ, ਠੀਕ ਹੈ। ਨਾਂ ਕੀ ਆਪਣਾ? ਗੁਰੀ। ਠੀਕ ਹੈ ਜੀ, ਗੁਰੀ ਨਾਂ ਮੁੰਡੇ ਦਾ। ਤੇ ਚਲੋ ਕਬੂਤਰ ਨੂੰ ਦਿੰਦੇ ਆ ਪਾਣੀ ਆਪਾਂ। ਤੇ ਮੁੰਡਾ ਵੀਡੀਓ ਬਣਾ ਦੇ ਸਾਡੀ, ਲੈ ਬਾਈ ਵੀਡੀਓ ਬਣਾ ਦੇ, ਸਾਫ਼ ਹੋਣੀ। ਮੈਂ ਇੱਧਰ ਬਹਿਣਾ, ਤੂੰ ਇੱਧਰ ਬਣ ਜਾਏਗਾ, ਇੱਧਰੋਂ ਸਾਫ਼ ਆਊਗੀ। ਵਾਹਿਗੁਰੂ ਸਾਹਿਬ। ਬੜਾ ਥੱਲੇ ਹੁੰਦਾ ਸੀ।
ਬਹਿ ਜਾ ਮੈਂ ਵੀ।
ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ, ਮਰਜ਼ੀ ਕਰ। 0.5।
ਹਾਂ।
ਤੇ ਕਬੂਤਰ ਕਿੰਨੇ ਉੱਡਣਗੇ? ਉੱਡਣਗੇ?
ਕਬੂਤਰ ਹੋਣਗੇ ਮਤਲਬ 50 ਕੁ ਤਾਂ ਹੋਣਗੇ ਯਾਰ, 40 45। ਹਾਂ, 50 ਕੁ।
ਤੁਹਾਡੇ ਵਾਲਾ ਓਏ।
ਉਹ ਤਾਂ ਗਿਆ ਯਾਰ।
ਗਿਆ।
ਪਾਣੀ ਕਬੂਤਰ ਹੀ ਨੇ।
ਆ ਪੱਟ ਦੇ ਫੂੰਜਾ।
ਉਹ ਨਹੀਂ ਆਇਆ ਗਿਆਨੀ ਜਿਹਾ।
ਕਿਹੜਾ ਗਿਆਨੀ?
ਜਿਹੜਾ ਪੀਲੀ ਵਾਲਾ ਸੀਗਾ।
ਕਿਹੜਾ ਗਿਆਨੀ?
ਉਹ ਨਾਂ ਨਹੀਂ ਪਤਾ ਉਹਦਾ ਮੈਨੂੰ।
ਓਕੇ ਜੀ।
ਹਾਂ, ਹੁਣ ਨਾ
ਰੁਕ ਜਾ ਜੀ। ਮਾੜਾ ਮਗਰ ਵੇਖੇ ਨਾ, ਮਾੜਾ ਸਾਡੇ ਦੂਰ ਰਹੀ ਜਾਗਾ, ਨੇੜੇ ਨਾ ਬਾਹਲੇ ਬਣਾਈ ਨੂੰ।
ਚੰਗਾ ਚੰਗਾ।
ਓਏ ਇਹਨੂੰ ਵੇਖ ਮਾੜਾ।
ਐ ਕਿਹੜੀ ਲਾਉਂਦਾ ਲਾਉਣਾ ਯਾਰ।
ਖੜ ਜਾ, ਭੀੜ ਜੀ ਵਾਲੀ ਐ। ਕਿੱਧਰ ਗਿਆ ਓਏ? ਉਹਨੂੰ ਘੁਮਾ ਦੇਣਾ ਮਿੰਟ ਚ।
ਨਾਲੇ ਵੀਡੀਓ 'ਚ ਰਹੇ ਹੋਣਗੇ।
ਧੱਕਾ ਕਾਹਨੂੰ ਕਰਨਾ, ਬਾਹਰ ਜਾਣ ਦੇ ਮੈਨੂੰ ਧੱਕਾ।
ਐ ਨਹੀਂ ਜਾਣਦੇ ਪਰਾਂ ਨੂੰ।
ਮੁੰਡੇ ਜੂ ਰੱਖੀ ਨਾ ਮਾੜਾ। ਲਓ ਜੀ, ਮਾਰਤਾ ਉੱਲਾ। ਵੀਡੀਓ ਨਹੀਂ ਬਣਾਉਂਦੀ ਸੁਖਜਿੰਦਰ ਨੇ, ਕਹਿੰਦਾ ਮੈਂ ਰੀਲ ਬਣਾ, ਇਹਦੀ ਰੀਲ ਬਣਾਤੀ, ਉਹ ਵਿੱਚ ਐਡ ਕਰ ਦਾਂਗੇ, ਠੀਕ ਆ ਆਪਾਂ। ਤੇ ਕਬੂਤਰ ਆਪਣਾ ਆਹ ਫਿਰਦਾ, ਠੀਕ ਆ, ਆ ਜਾਂਦਾ। ਓਕੇ ਆਣੇ ਵਾ, ਬਾਕੀ ਤੁਹਾਨੂੰ ਫੇਰ ਦਿਖਾਵਾਂ ਕੀ ਬਣਦਾ ਨਾ, ਕਿ ਆਪ ਨਿਗਾਹ ਰੱਖ ਲਈਏ ਕਬੂਤਰ ਤੇ। ਬੈਠੇ ਆ ਤੇ ਓਲੇ ਵਾਲੇ ਵੱਜ ਗਏ ਸਾਰੇ ਕਬੂਤਰਾਂ ਨੂੰ ਹਨਾ, ਤੇ ਐਂਟਰੀ ਵੀ ਆਪਾਂ ਪੇ ਕਰਤੀ ਐ। ਤੇ ਹੁਣ ਕਬੂਤਰ ਤੇ ਨਿਗਾਹ ਮਾਰ ਗਏ ਸੁਖਜਿੰਦਰਾ, ਖਿੱਚ ਕੇ ਨਿਗਾਹ ਮਾਰ ਮਾੜੀ। ਸੱਜੀ ਗੁਲਾਬੀ ਬਗਲ ਹਨਾ, ਤੇ ਖੱਬੀ ਝਾਲਰ, ਸੱਜੀ ਹਾਂ ਗੁਲਾਬੀ ਲਾਲ, ਗੁਲਾਬੀ ਦੀ ਇੱਕੋ ਹੀ ਗੱਲ ਹੈ, ਗੁਲਾਬੀ ਹੋਣੀ ਨਹੀਂ, ਗੁਲਾਬੀ ਤੇ ਲਾਲ ਹੈ, ਲਾਲ ਤੇ ਗੁਲਾਬੀ ਦਾ ਬੜਾ ਵੱਡਾ ਫਰਕ ਤਾਂ ਨਹੀਂਗਾ।
ਉਹ ਨਹੀਂ ਬਾਲਾ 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 ਵੱਟਾ ਲਾਲ ਫਰਕ ਪੂਰੇ ਪੈ ਜਾਂਦਾ ਵੇਖ ਲਈ ਗੁਲਾਬੀ ਨਾਲ ਲਾਲ ਦਾ ਫਰਕ।
ਕੀ ਫਰਕ ਦਿਸੂਗਾ? ਕੀ ਫਰਕ ਦਿਸੂਗਾ? ਓਏ ਫਿੱਕੀ ਆ ਭਰਾਵਾ, ਗੁਲਾਬੀ ਹੋਈ ਪਈ ਆ ਉਹ। ਇੱਕ ਤਾਂ ਮੰਨਦੇ ਘੱਟ ਆ, ਜਦਾਈ ਵੱਧ ਕਰ ਦਿੰਦੇ ਆ। ਚਲੋ ਬਾਬੇ ਕੋਈ ਗੱਲ ਨਹੀਂ, ਵੇਹਣੇ ਕੀ ਬਣਦਾ ਜੀ। ਕਬੂਤਰ ਆਪਣਾ ਆ ਫਿਰਦਾ, ਠੀਕ ਹੈ, ਇਹ ਆ ਜਾਂਦਾ, ਆ ਜਾਂਦਾ, ਲਓ ਜੀ, ਇਹ ਉੱਡਦਾ ਪਿੰਡ ਦੀ ਇੱਧਰਲੀ ਸਾਈਡ, ਇੱਧਰ ਓਲੇ ਲੱਗੇ ਕਿ ਠੀਕ ਹੈ, ਤੇ ਇੱਧਰਲੀ ਕੰਨੀ ਮੰਨਦਾ ਕਿਉਂਕਿ ਬਾਈ ਗੋਰੇ ਦਾ ਘਰ ਵੀ ਇੱਧਰਲੀ ਸਾਈਡ ਹੀ ਰਹਿ ਗਿਆ ਕੰਨੀ ਨੂੰ। ਤੇ ਵਾ ਜਿਵੇਂ ਆਹ ਟਾਵਰ ਆ, ਬਾਈ ਦੇ ਘਰ ਕੋਲ ਟਾਵਰ ਆ, ਠੀਕ ਆ, ਥੋੜੀ ਦੂਰ ਆ ਇਹ ਤਾਂ।
ਆ ਗਿਆ ਟਾਵਰ ਮੰਨੀ ਬੈਠਾ। ਥੋੜੀ ਦੂਰ ਹੈ।
ਆਹ ਟਾਵਰ ਬਸ ਘਰ ਜੰਮਣਾ ਹੀ ਪਿਆ ਇੱਥੇ ਆਹ ਥਾਂ ਕਿਤੇ, ਉਹ ਲੱਗਦਾ ਨਹੀਂ ਵੀ ਬਸ ਆਹੀ ਘਰ ਜੰਮ ਰਿਹਾ ਇੱਥੇ। ਚਲੋ ਕੋਈ ਗੱਲ ਨਹੀਂ, ਦਿਖਾਉਣੇ ਆ ਸਾਨੂੰ, ਠੀਕ ਹੈ। ਪ੍ਰਸ਼ਾਦਾ ਲਈ ਛਕ ਹੁਣ 4 ਰੁਪਏ ਸੰਗਤ ਛਕੀ ਦੀ ਪ੍ਰਸ਼ਾਦਾ। ਸੁਖਜਿੰਦਰਾ ਰੋਟੀ ਰਾਟੀ ਖਾ ਲਈ, ਕਬੂਤਰ ਫਿਰਦਾ ਨਾ ਆਪਣਾ ਇੱਥੇ ਫਿਰਦੇ ਵੇਖਿਆ ਹੁਣ ਮੈਂ ਇੱਧਰ ਜੇ ਉੜਦਾ ਨਾ ਆਹ ਸਾਈਡ ਯਾਰ, ਉਹ ਆਪਾਂ ਰੋਟੀ ਖਾ ਕੇ ਉੱਧਰ ਨਾ ਚੱਲੀਏ, ਉੱਥੇ ਬਹਿ ਜਾਂਗੇ ਤੇ ਰੋਟੀ ਰਾਟੀ ਖਾ ਲਈਏ ਬਾਬੇ, ਤੇ ਫੇਰ ਬਣੇ ਕੀ ਬਣਦਾ ਇਹ ਦਿਖਾਉਣੇ ਸਾਨੂੰ।
ਉਧਰ ਹੀ ਹੋ ਜਾਂਦੇ ਯਾਰ।
ਖਾਣਾ ਖੂਣਾ ਖਾ ਕੇ ਤੇ ਆ ਕੇ ਪਿੰਡ ਦੇ ਸਾਈਡ ਤੇ ਕੰਨੀ ਤੇ ਜਿੱਥੇ ਆਪਣਾ ਕਬੂਤਰ ਉੱਡਦਾ। ਕਿੱਧਰ ਲੰਘ ਗਿਆ? ਕਿੱਧਰ ਗਿਆ? ਇੱਥੋਂ ਸਿੱਧਾ ਹੀ ਲੰਘਿਆ ਸੀ ਬਾਬਿਓ, ਠੀਕ ਆ। ਟਾਈਮ ਕੀ ਹੋਇਆ ਬਈ?
11 ਵਜੇ।
11 ਵੱਜ ਗਏ ਜੀ। ਤੇ ਕੇਰਾਂ ਕਬੂਤਰ ਫਿਰਦਾ ਗਾ। ਕਬੂਤਰ ਮਤਲਬ ਬਈ ਭੱਜੇ ਹੋਣਗੇ ਨਹੀਂ ਯਾਰ, ਹੋ ਸਕਦਾ। ਤੂੰ ਕਹਿਣਾ ਤੂੰ 57 57 ਫਿਰਦੀ ਆ। ਚਲੋ ਕੋਈ ਗੱਲ ਨਹੀਂ, ਜੇ ਆਇਆ ਤਾਂ ਦਿਖਾਵਾਂਗੇ, ਪਰ ਊਂ ਅਸੀਂ ਵੇਖ ਚੁੱਕੇ ਆਂਗੇ, ਠੀਕ ਹੈ। ਤੇ ਬਣੇ ਰਹੋ ਵੀਡੀਓ ਨਾਲ, ਸਵਾਦ ਆਥਣ ਤੱਕ ਹੀ ਦੇਣਾ ਆਪਾਂ। ਇਹ ਕਬੂਤਰ ਚੈੱਕ ਕਰ ਲਓ ਆਪਣਾ, ਆ ਜਾਂਦਾ ਜੀ, ਆ ਗਿਆ ਜੀ, ਆ ਫਿਰਦਾ ਵੇਖੋ, ਕਰਤਾ ਜੂੰ ਪੂਰਾ ਤਕੜਾ ਆ ਰਿਹਾ ਜੀ। ਬਸ ਸੈੱਟ ਆ ਸੁਖਜਿੰਦਰਾ, ਓਕੇ ਨਾ। ਤੇ ਸਾਡੇ ਬੰਦੇ ਲੜ ਗਈਆਂ ਕੀੜੀਆਂ, ਮੋਟਰਸਾਈਕਲ ਤੇ ਪਿਆ ਕੌਂਦਾ ਪੱਟੀ ਜਾਂਦਾ ਢੂਈ ਢਾਈ ਨਾ। ਤੇ ਕੀ ਕਰੀਏ ਹੁਣ, ਮੈਂ ਵੇਖਣਾ ਹੀ ਹੈ, ਮੈਂ ਵੇਖੀ ਜਾਂਦੇ ਬਾਬੇ, ਜੇ ਕੋਈ ਵਧੀਆ ਬਹਿੰਦੇ ਬੁੰਦੇ ਕਬੂਤਰ ਹੋਏ ਤਾਂ ਤੁਹਾਨੂੰ ਦਿਖਾ ਦਿਆਂਗੇ, ਤੇ ਨਹੀਂ ਫਿਰ ਮਾੜੀ ਮੋਟੀ ਕਲਿੱਪ ਸ਼ੂਟ ਕਰ ਲਾਂਗੇ। ਹੱਥ ਨੂੰ ਜਰਾ ਕੇ ਆਪਣੇ ਪੈਣੇ ਹੀ ਹੁੰਦੇ ਹਨਾ, ਤੇ ਤੁਹਾਨੂੰ ਹੱਥ ਨੂੰ ਦਿਖਾਵਾਂਗੇ, ਜੇ ਲੋੜ ਪਈ ਉਹਦੇ ਨੂੰ ਲਾਈਵ ਵੀ ਕਰਾਂਗੇ, ਠੀਕ ਹੈ। ਆ ਫਿਰਦਾ
ਨਹੀਂ, ਅੱਜ ਨਹੀਂ ਲੋੜ ਪੈਂਦੀ।
ਇਹ ਕਲੱਬ ਵਾਲੀ ਬਾਜੀ ਇਹ।
ਕਲੱਬ ਵਾਲੀ ਬਾਈ ਅੱਜ ਨਹੀਂ ਲੋੜ।
ਹਾਂ ਨਹੀਂ ਠੀਕ ਹੈ, ਓਕੇ ਜੀ, ਬਸ ਜਮਾ ਕਲੀਅਰ ਆ ਹੁਣ,
ਬਾਹਲੇ ਪਿੰਡਾਂ ਦੀ ਵੇਚ। ਵਾਹ ਬਹੁਤ ਆ।
ਓਕੇ ਆ। ਇਹ ਕਬੂਤਰ ਕਬਾਤਰ ਵੇਚ ਕੇ ਤੇ ਚਾਹ ਚੂ ਪੀ ਜਾਂਦੇ ਆ। ਤੇ ਇੱਧਰ ਆਪਣਾ ਮਿੱਤਰ ਮਿਲਿਆ। ਮਿੱਤਰਾ ਮੂਹਰੇ ਆ, ਕਿਹੜਾ ਪਿੰਡ ਆ ਤੇਰਾ? ਬਠਿੰਡਾ ਬਈ। ਇਹ ਕਹਿੰਦਾ ਮੈਂ ਤੁਹਾਡਾ ਫੈਨ ਆ ਬਾਹਲਾ ਵੱਡਾ। ਮੈਂ ਛੋਟਾ ਭਰਾ, ਫੈਨ ਨਾਲ ਤੇ ਗੱਲ ਹੀ ਕੋਈ ਨਹੀਂ। ਹੋਰ ਸੈੱਟ ਆ ਫਿਰ ਕੰਮ ਜਮਾ? ਇੱਕ ਛੱਡਿਆ ਕਬੂਤਰ, ਦੋ ਛੱਡੇ ਆ। ਰੰਗ ਫਿਰ ਬੋਲਦੇ ਕਿਹੜੇ ਕਿਹੜੇ ਹੈਗਾ ਕੱਲੇ ਕੱਲੇ ਦੇ?
ਖੱਬਾ ਪੱਲਾ ਲਾਲ,
ਕੀ ਹਾਲ ਆ ਬਾਈ?
ਹਾਂ ਹਾਂ
ਕਾਲਾ ਡੰਡਾ, ਕਾਲੀ ਟਾਵੀ,
ਨਾ ਨਾ ਮਿਹਰਬਾਨੀ
ਠੀਕ ਹੈ,
ਚਿੱਟੀਆਂ ਅੱਖਾਂ ਦਾ
ਬਾਈ।
ਠੀਕ ਹੈ।
ਇੱਕ ਹੈਗਾ ਗਾ ਦੋਨੇ ਪਾਸੇ ਡੰਡੇ ਕਾਲੇ।
ਅੱਛਾ, ਦੋਨੇ ਪਾਸੇ ਕਾਲੇ ਪੱਲੇ, ਠੀਕ ਆ। ਹੋਰ ਵਧੀਆ?
ਪੱਲੇ ਕੇ ਡੰਡੇ।
ਆਪਣੀ ਵੀਡੀਓ ਵਧੀਆ ਲੱਗਦੀਆਂ, ਇੱਕ ਨੰਬਰ ਨਜ਼ਾਰਾ ਆਉਂਦਾ ਪੂਰਾ ਵੇਖਣ 'ਚ। ਚਲੋ ਠੀਕ ਹੈ ਜੀ, ਤੇ ਵੇਹਣੇ ਕਬੂਤਰ ਦਿਖਾਉਣੇ ਨੂੰ ਆਪਣੇ ਵੀ ਉੱਡੇ ਫਿਰਦੇ, ਆਪਣੇ ਕੋਲ ਇੱਕ ਹੀ ਹੈ ਬਾਈ ਗੋਰੇ ਦਾ। ਤੇ ਚਲੋ ਕਰਦੇ ਫਿਰ। ਲਓ ਜੀ, ਮੈਂ ਤੇ ਸੁਖਜਿੰਦਰ ਸਿੰਘ ਜੀ ਪਏ ਆ ਜਮਾਂ ਜਾ ਕੇ ਆ ਦਰੀ ਤੇ ਟਾਈਮ ਹੋ ਗਿਆ ਜੀ 2:12 ਮਿੰਟ, 12-13 ਮਿੰਟ ਹੋ ਚੁੱਕੇ ਨੇ ਤੇ ਕਬੂਤਰ ਹਜੇ ਤੱਕ ਕਿਸੇ ਦੇ ਟਾਈਮ ਲੱਗਿਆ, ਜੇ ਟਾਈਮ ਲੱਗਿਆ ਹੁੰਦਾ ਤੁਹਾਨੂੰ ਆਪਾਂ ਰਿਕਾਰਡਿੰਗਾਂ ਸੁਣਾਉਣੇ ਹੁੰਦੇ, ਠੀਕ ਹੈ। ਤੇ ਮਗਰ ਦੇਖ ਲਓ ਕਿੰਨਾ ਇਕੱਠ ਹੈ, ਸਾਰੇ ਇੱਥੇ ਛਾਵੇਂ ਬੈਠੇ ਹਨਾ। ਤੇ ਟਾਈਮ ਟੂਮ ਲੱਗਿਆ ਬਾਈ? ਹੈ ਬਈ, ਟਾਈਮ ਲੱਗਿਆ? ਮੈਂ ਇਹੀ ਦਿਖਾ ਦਈਏ, ਦਿਖਾਈ ਬਈ ਟਾਈਮ ਕੀ ਹੋਇਆ? ਨਹੀਂ ਨਾ, 2:12 ਮਿੰਟ ਹੋਏ। ਕੋਈ ਟਾਈਮ ਟੂਮ ਲੱਗਿਆ ਸੁਖਜਿੰਦਰ? ਨਹੀਂ ਲੱਗਿਆ, ਨਹੀਂ ਲੱਗਿਆ ਜੀ ਟਾਈਮ। ਤੇ ਕਬੂਤਰ ਲਗਭਗ ਸਾਰੇ ਹੀ ਫਿਰਦੇ ਆ, ਮਾੜੇ ਮੋਟੇ ਭੱਜੇ ਜ਼ਰੂਰ ਸਕਦੇ, ਠੀਕ ਹੈ। ਤੇ ਬਾਕੀ ਬਾਅਦ ਕਰਾਂਗੇ, ਵੇਖਦੇ ਕੀ ਬਣਦਾ। ਤੇ ਹੁਣ ਹੋ ਗਿਆ ਟਾਈਮ 3:30 ਆ ਤੇ ਹੁਣ ਆਹ ਕਬੂਤਰ ਦਾ ਟਾਈਮ ਲੱਗਾ 3:30 ਵਜੇ, ਚੈੱਕ ਚੁੱਕ ਕਰਿਆ ਇਹਨਾਂ ਨੇ। ਲੈ ਮੁੰਡਿਆ ਕਰਾ ਰਿਕਾਰਡਿੰਗ ਸੁਣਾ ਕੇ ਆਪਾਂ ਨੂੰ, ਮੈਨੂੰ ਲਾ ਕੇ ਇੱਕ ਮਿੰਟ ਜੀ।
ਬਾਈ ਜਿਹੜੇ ਕਬੂਤਰ ਬਾਈ ਜਿਹੜੇ ਕਬੂਤਰ ਸਾਨੂੰ ਨਹੀਂ ਦਿਸੇ, 3:24 ਹੋ ਗਏ ਬਾਈ, 3:30 ਤੋਂ ਟਾਈਮ ਆ ਬਾਈ ਉਹਨਾਂ ਦੇ। ਤੇ ਬਾਈ ਸਾਨੂੰ ਕੱਲਾ ਕੱਲਾ ਬੰਦਾ ਆ ਕੇ ਦਿਖਾ ਦਿਓ, ਬਾਹਲਾ ਰੌਲਾ ਨਾ ਪਾਇਓ ਬਾਈ। ਤੇ ਬੋਲੀ ਨਾ ਬਾਈ। ਪਾਸਾ ਬਠਿੰਡਾ, ਪਾਸਾ ਬਠਿੰਡਾ ਬਾਈ, ਗਿੰਦਾ ਬਠਿੰਡਾ, ਗਿੰਦਾ ਬਠਿੰਡਾ, ਅਮਰਿੰਦਰ ਬਲਾੜ ਮਹਿਮਾ, ਅਮਰਿੰਦਰ ਬਲਾੜ ਮਹਿਮਾ, ਸਣੀ ਇੰਗਲੈਂਡ, ਸਣੀ ਇੰਗਲੈਂਡ, ਰਵਿੰਦਰ ਬਲਾੜ ਮਹਿਮਾ, ਰਵਿੰਦਰ ਬਲਾੜ ਮਹਿਮਾ, ਜਗਮੀਤ ਚੁੱਗੇ, ਜਗਮੀਤ ਚੁੱਗੇ, ਸੱਤਾ ਨਈਆਂ ਵਾਲਾ, ਸੱਤਾ ਨਈਆਂ ਵਾਲਾ, ਦੀਪੂ ਕੋਟਲੀ ਜਿਹੜਾ ਕਾਂਗੜ ਨੇ ਛੱਡਿਆ, ਦੀਪੂ ਕੋਟਲੀ ਜਿਹੜਾ ਕਾਂਗੜ ਨੇ ਛੱਡਿਆ ਬਾਈ। ਆਹ ਕਬੂਤਰ ਸਾਨੂੰ ਦਿਸੇ ਨਹੀਂ ਬਾਈ। ਤੇ ਬਾਈ ਬਣ ਕੇ ਰੌਲਾ ਨਾ ਬਾਹਲਾ ਪਾਇਓ ਤੇ ਕੱਲਾ ਕੱਲਾ ਜਾਣਾ ਆ ਕੇ ਸਾਨੂੰ ਕਬੂਤਰ ਦਿਖਾ ਦਿਓ ਬਾਈ। 3:30 ਤੋਂ ਟਾਈਮ ਆ ਬਾਈ ਇਹਨਾਂ ਦੇ, 4 ਵਜੇ ਤੱਕ।
ਲਓ ਜੀ, 3:30 ਤੋਂ 8 ਕਬੂਤਰਾਂ ਦਾ ਟਾਈਮ ਹੀ ਲੱਗਾ ਨਾ ਯਾਰ। 8 ਕਬੂਤਰ ਜਿਹੜੇ ਉਹ ਭੱਜੇ ਆ ਉਹੀ ਯਾਰ,
ਅੱਠ ਤੇ ਸੱਤ ਜਿਹੜੇ ਉਧਰ ਗਏ ਆ ਸੀਵੀਆਂ।
ਉਹ ਮਤਲਬ ਉਹੀ ਕਬੂਤਰ ਹੈ, ਹੁਣ ਟਾਈਮ ਲਾਇਆ ਇਹਨਾਂ ਨੇ ਬਸ। ਉਹੀ 7-8 ਕਬੂਤਰ ਆ, ਇੱਕ ਉਹਨਾਂ ਚੋਂ ਕੱਟਿਆ ਗਿਆ। ਤੇ ਵੇਹਣੇ ਬਾਬੇ ਹੋਰ ਕਿੰਨੇ ਕੁ ਰਹੇ ਹੈਂ?
ਇੱਕ ਤਾਂ ਉਹਨਾਂ ਉਹ ਤਾਂ ਬਹਿ ਗਿਆ, ਇੱਧਰ ਗਿਆ ਸੀ ਸਫੈਦਿਆਂ।
ਉਹ ਅੱਡ ਕੱਟ, ਉਹਦਾ ਅੱਡ ਕੱਟਿਆ ਗਿਆ, 9 ਹੋ ਗਏ ਮਤਲਬ ਕੱਟਿਆ ਗਿਆ। ਤੇ ਕੋਈ ਗੱਲ ਨਹੀਂ, ਫੋਨ ਤਾਂ ਆਈ ਜਾਂਦੇ। ਤੇ ਕੋਈ ਗੱਲ ਨਹੀਂ ਬਾਬਾ, ਵੇਹਣੇ ਕੀ ਬਣਦਾ ਗਾ। ਤੇ ਜੇ ਇੰਨੇ ਕੱਟੇ ਗਏ ਦਿਖਾਈ ਜਾਓ ਤੈਨੂੰ ਉਵੇਂ।
ਦੂਸਰ ਪਾਉਣਗੇ।
ਦੂਸਰੇ ਨਹੀਂ ਪਾਉਂਦੇ ਜੀ, ਜਿੰਨੇ ਕਬੂਤਰ ਹੈਗੇ ਦੂਸਰੇ ਨਹੀਂ ਪਾਉਂਦੇ, ਭਾਵੇਂ ਕਬੂਤਰ 30 ਰਹਿਣ, 35 ਰਹਿਣ, 40 ਰਹਿਣ, ਠੀਕ ਹੈ। ਕਹਿੰਦੇ ਬਸ ਨਿਬੇੜ ਦਿਆਂਗੇ ਜੀ ਯਾਰ, ਕਿੰਨਾ ਕੁਝ ਹੀ ਹੋਵੇ, ਠੀਕ ਹੈ। ਤੇ ਬਾਕੀ ਵੇਹਣੇ ਕੀ ਬਣਦਾ ਜੀ। ਕਬੂਤਰ ਤੁਹਾਨੂੰ ਦਰਸ਼ਨ ਕਰਾਈਏ, ਕਿੱਧਰ ਗਿਆ ਆਪਾਂ ਹੁਣ? ਜਦੋਂ ਮੈਂ ਕੈਮਰਾ ਸ਼ੁਰੂ ਕਰ ਲੈਣਾ, ਇਹ ਨਾ ਦੜਕੇ ਦਾ ਜਮਾ ਵੀ ਕੈਮਰੇ 'ਚ ਆਇਆ ਮਾਰ ਕੇ।
ਅਸੀਂ ਮਾਨਾ ਤੋਂ ਜੀ। ਹਾਂਜੀ।
ਹੋਰ ਯਾਰ ਦਿਸਿਆ ਨਹੀਂ ਯਾਰ ਕੈਮਰੇ 'ਚ, ਸਾਹਮਣੇ ਸਿੱਧਾ ਲੰਘ ਗਿਆ ਵੀ। ਆ ਜਾਂਦਾ ਕਬੂਤਰ ਆਪਣਾ, ਬਹੁਤ ਔਖਾ ਦਿਖਾ ਰਿਹਾ ਮੈਂ, ਮਸਾਂ ਹੀ ਆਉਂਦਾ ਬਈ ਇਹ, ਪਤਾ ਹੀ ਨਹੀਂ ਕਿੱਥੇ ਕਿੱਥੇ ਉੱਡਦਾ ਹੈ, ਠੀਕ ਹੈ। ਕਿੱਧਰ ਗਾਇਬ ਹੋ ਗਿਆ ਯਾਰ।
ਗਾਇਬ ਹੋ ਗਿਆ ਮੇਰੇ ਤੋਂ ਸਾਹਮਣੇ, ਜਾਂਦਾ ਸਾਹਮਣੇ ਹੀ ਆ, ਆ ਰਿਹਾ। ਠੀਕ ਹੈ, ਪਰ ਫੋਨ ਨਹੀਂ ਫੋਕਸ ਕਰ ਰਿਹਾ। ਚਲੋ ਕੋਈ ਗੱਲ ਨਹੀਂ। ਤੇ ਟਾਈਮ ਵਾਹਵਾ ਹੀ ਹੋ ਗਿਆ ਮੇਰੇ ਸਾਹ, ਟਾਈਮ ਕਿੰਨਾ ਹੋ ਗਿਆ? 1 ਮਿੰਟ ਰੁਕ ਜਾਓ ਜੀ। ਮੈਂ ਤੇ ਸੁਖਜਿੰਦਰ ਦੀ ਸਖਤ ਡਿਊਟੀ ਆ ਸਾਡੀ ਦੋਨਾਂ ਦੀ। ਤੇ ਟਾਈਮ ਕਿੰਨਾ ਹੈ ਮਾੜਾ ਵੇਖੀ ਮਾੜਾ ਬਈ ਯਾਰ, ਕਿ ਕਬੂਤਰ ਵੇਖੀ ਨਾ। ਹਟ ਜਾ, ਮੈਂ ਟਾਈਮ ਤੁਹਾਨੂੰ ਵੇਖ ਕੇ ਦੱਸਦਾ ਇੱਕ ਮਿੰਟ। ਆਪ 4 ਵੱਜ ਕੇ ਬਈ 21 ਮਿੰਟ ਹੋ ਗਏ, ਠੀਕ ਹੈ। 5 ਮਿੰਟ ਉਹ ਨਿਗਾਹ ਰੱਖਦਾ ਤੇ 5 ਮਿੰਟ ਮੈਂ ਨਿਗਾਹ ਰੱਖਦਾ। ਹੁਣ ਤੂੰ ਵੇਖ ਲਓ 3 ਘੰਟੇ ਪਏ ਆ ਵੀ ਕਿਹੜੇ ਤੁਹਾਡੇ 5-5 ਮਿੰਟ ਕਰਕੇ ਨਿਗਾਉਣੇ ਅਸੀਂ, ਕਿਉਂਕਿ ਇਕੱਲਾ ਬੰਦਾ ਵੇਂਹਦਾ ਤੇ ਭਰਾਵਾ ਸਿਰ ਘੁਖਣ ਲੱਗ ਜਾਂਦਾ ਏ, ਸਿਰ ਦਿਮਾਗ। ਤੇ 5-5 ਮਿੰਟ ਬਸ ਉਹਨੇ, 5 ਮਿੰਟ ਮੈਂ, 5 ਉਹਨੇ, 5 ਮੈਂ, 5 ਉਹਨੇ, 5 ਮੈਂ, ਠੀਕ ਹੈ। ਤੇ ਬਸ ਕੋਈ ਗੱਲ ਨਹੀਂ। ਤੇ ਇੰਨੇ ਮਨਪ੍ਰੀਤ ਵਰਗੇ ਵੀ ਆ ਜਾਣਗੇ, ਉਹ ਮੈਨੂੰ ਲੱਗਦਾ ਤੁਰੇ ਨਹੀਂ ਹਜੇ, ਕਬੂਤਰਾਂ ਨੂੰ ਬਦਾਮ ਪਾਈ ਜਾਂਦੇ ਆ, ਬਦਾਮ ਪਾ ਕੇ ਤੇ ਫੇਰ ਆਉਣਗੇ ਉਹ ਛਤਰੀ ਛੁਤਰੀ ਲੈ ਕੇ, ਜੇ ਬਾਬੇ ਦੀ ਕਿਰਪਾ ਨਾਲ ਟਾਈਮ ਹੋ ਗਿਆ ਤੇ ਦਿਖਾਉਣੇ ਆ ਬਾਬੇ ਤੁਹਾਨੂੰ ਫਿਰ ਕੀ ਬਣਦਾ ਨਾ। ਕੰਮ ਪੂਰਾ ਜੋਰਾਂ ਸ਼ੋਰਾਂ ਨਾਲ ਚੱਲੀ ਜਾਂਦਾ, ਠੀਕ ਹੈ। ਤੇ ਇੱਕ ਰਹਿ ਗਿਆ ਘੰਟਾ, ਸਿਰਫ ਇੱਕ ਘੰਟਾ ਰਹਿ ਗਿਆ। ਤੇ ਬਾਬਾ ਮਿਹਰ ਰੱਖੇ। ਤੇ ਆਪਣੇ ਬੰਦੇ ਦੋ ਹੋਰ ਆ ਗਏ, ਇੱਕ ਤਾਂ ਹਰਜੀਤ ਆ, ਇੱਕ ਨਾਲ ਹੋਰ ਕਿਹੜਾ ਹੈਗਾ? ਬਿੱਟੂ। ਬਿੱਟੂ ਕਿੱਥੋਂ ਦੇ ਆ ਬਈ ਇਹ?
ਇੱਕ ਛੋਟੇ ਚੁੱਕੇ ਨਾਲ ਇੱਕ ਵੱਡਾ।
ਇੱਕ ਛੋਟੇ ਚੁੱਗਿਆਂ ਦਾ, ਇੱਕ ਵੱਡੇ ਚੁੱਗਿਆਂ ਦਾ ਨਾ। ਤੇ ਮੈਂ ਤੇ ਸੁਖਜਿੰਦਰ ਉਧਰ ਮਨਪ੍ਰੀਤ ਤੇ ਉਹ ਉਹਨਾਂ ਦੇ ਮੋਟਰਸਾਈਕਲ ਟਾਇਰ ਪੈਂਦੇ, ਰਾਤ ਨਵੀਂ ਟੂਬ ਪਵਾਈ ਆ ਮੋਟਰ। ਹਾਂ, ਕਬੂਤਰ ਵੇਂਹਦੇ ਫਿਰਦੇ ਆ। ਤੇ ਟਾਈਮ ਹੋ ਗਿਆ 6:40 ਤੇ ਚੋਬਰਾ ਕੇ ਮਨਪ੍ਰੀਤ ਵਰਗੇ ਆ ਕੇ, ਗੋਸ਼ੇ ਵਰਗੇ ਵੀ ਆ ਚੁੱਕੇ ਨੇ। ਤੇ ਜਮਾਂ ਕੰਮ ਪੀਕ ਤੇ ਚੱਲੀ ਜਾਂਦਾ ਜੀ, ਠੀਕ ਹੈ। ਹੁਣ ਕਬੂਤਰ ਨਿਗਾਹ ਕਰੀ ਨੇ ਕਿੱਥੇ ਫਿਰਦਾ, ਸ਼ਾਮ ਸ਼ੂਮ ਕਰਾਉਣਾ ਹੋਊਗਾ। ਤੇ ਪੂਰਾ ਕੰਮ ਅੜਿਆ ਪਿਆ ਹੈਗਾ। ਚੋਬਰਾ ਕਰ ਰੱਖ ਕੇ ਦਵਾ ਦਵਾ ਆ ਜਾ ਕਰਾਂ, ਨਹੀਂ ਆਪਾਂ ਨੂੰ ਗਾਲਾਂ ਦੇਣਗੇ ਇਹ। ਆ ਜਾ ਵੀਰੇ, ਛੇਤੀ ਆ ਜਾ, ਆ ਜਾ, ਆ ਜਾ। ਉਹ ਕਬੂਤਰ ਤਾਂ ਟੰਗ ਦੀ, ਬਿੱਲੀ ਬੁੱਲੀ ਨਾ ਖਾਈ ਕਿਤੇ, ਸਾਈਡ ਤੇ ਰੱਖ ਦੇ, ਇੱਥੇ ਬਿੱਲੀ ਮਾਰ ਕੇ ਖਾ ਜੂ ਇਹਨੂੰ ਨਾ। ਲਓ ਜੀ, ਕਬੂਤਰ ਵੇਖੀ ਹੁਣ ਆਪਾਂ, 20 ਮਿੰਟ ਰਹੇ ਸਾਰੇ ਢਾਂਗੇ ਲੱਗਣ ਚ, ਤੇ ਦਿਖਾਉਣੇ ਆ ਹੁਣ ਆਪਾਂ। ਅਣਹੋਣੀ ਹੋ ਗਈ ਜੀ, ਕਰਤਾ ਕੰਮ। 20 ਮਿੰਟ ਪਹਿਲਾਂ ਹੀ ਬਹਿ ਗਿਆ ਇਹ ਰਹਿੰਦੇ ਚੰਦਰਿਆ। ਕਰਨ ਦਾ ਕਿਰਪਾ ਸਾਡੇ ਤੇ ਗਰੀਬਾਂ ਤੇ। ਸਿਰਫ ਹੀ 20 ਮਿੰਟਾਂ ਪਿੱਛੇ ਆਏ ਸੀ, ਭਾਵੇਂ ਮੈਂ ਭੱਜਿਆ ਫਿਰਦੇ, ਮੈਂ ਛਤਰੀ ਲਾਓ, ਉਹ ਲਾਓ, ਕੰਮ ਗੜਿੰਜ।
ਮੈਂ ਇਹਨੂੰ ਕਰੀ ਜਾਂਦਾ, ਮੈਂ ਜਮਾ ਖਾਣਾ 5 ਵਜੇ ਦੀ ਗੱਲ ਆ, 5 ਵਜੇ ਬਾਹਲਾ ਸੈੱਟ ਕਰਦਾ ਸੀ। ਮੈਂ ਉਹਨੂੰ ਕਰਿਆ, ਮੈਂ ਇੱਥੇ ਗਲੀ ਜੀ ਵੈਲ ਭਾਲਾਂਗੇ ਨਾ, ਗਲੀ ਜੀ ਬਹਿ ਜੂਗਾ।
ਪਾਣੀ ਲਾ ਮਾਰ ਕਬੂਤਰ ਟਾਈਮ ਕਰੂਗਾ ਯਾਰ, ਕੰਮ ਹੀ ਹੋਰ ਹੋ ਗਿਆ। ਆ ਬੈਠਾ ਬਾਬੇ, ਸਿਰਫ 20 ਮਿੰਟ ਰਹਿੰਦੇ ਬਹਿ ਗਿਆ 6:40 ਮਿੰਟ ਤੇ। ਹੁਣ ਫਿਰ
ਹੁਣ ਉੱਪਰ ਕੀ ਫੜ ਕੇ ਲੈ ਜਾਂਗੇ।
ਕੰਮ ਮਾੜਾ ਹੋਇਆ। ਆ ਗੋਸ਼ਾ ਫੋਨ ਨੀ ਪਾਣੀ ਪੀਆ। ਕਿੱਥੇ ਆ ਜਾ ਕੇ ਹਾਰ ਗਈ ਜੱਟ ਦੀ ਤਕਦੀਰ ਹੈ ਨਾ। ਭੈਣ ਚੋ ਐਡਾ ਸੈੱਟ ਫਿਰਦਾ ਨਾ ਬਾਈ ਕਬੂਤਰ ਯਾਰ, ਤੂੰ ਆਪ ਆਖਣਾ ਯਾਰ ਨਿਆਰਾ ਆ ਜਾਂਦਾ ਮੈਂ ਵੇਖ ਕੇ। ਆ ਇੱਕ ਅੱਧਾ ਬਦਾਮ ਵੇਖ ਕੇ ਤੇ ਹੋਰ ਜਮਾਂ 20 ਮਿੰਟ ਰਹਿੰਦੇ ਯਾਰ ਭੈਣ ਚੋ।
ਜਿਆਦੇ ਧੱਕਾ ਹੋਇਆ ਯਾਰ।
ਉਹ ਇੱਕ ਬਾਈ ਦਾ 1 ਮਿੰਟ ਰਹਿੰਦੀ ਬਹਿ ਗਿਆ ਜਮਾਂ, 1 ਮਿੰਟ ਰਹਿੰਦੀ ਨਾਟ ਤੇ, ਨਾਟ ਤੇ ਹੀ ਬਹਿ ਗਿਆ ਜਮਾਂ, ਕਮਾਲ ਹੋ ਗਈ।
ਉਹਦਾ ਦੇੜਾ ਹੀ ਹੋਇਆ ਰਹੂਗਾ।
ਕਰਮ ਹੀ ਮਾੜਿਆ, ਕਰਮ ਹੀ ਮਾੜਿਆ। ਹੋਰ ਲੈ ਤਾਂ ਤਾਂ ਉਹ ਤਾਂ ਲਾ ਆਏ ਤੇ ਗਲਾਸ ਭਰ ਲਾ। ਆਏ ਵਾਟਰ ਬਾਕਸ ਚ ਪਾਣੀ ਪੀ ਜਾਂਦੀ, ਮੋਟਰਾਂ ਚੱਲੀ ਜਾਂਦੀਆਂ, ਖੜਕਾ ਹੁੰਦਾ ਬਾਹਲਾ ਮੈਨੂੰ ਲੱਗਦਾ ਨਾ। ਤੇ ਬਹਿਣਾ ਕਬੂਤਰ ਬਾਹਰ ਕੱਢਦਾ ਤੇ ਟੈਂਕੀ ਤੋਂ ਨਾ ਮਨਪ੍ਰੀਤ ਨੂੰ ਸਾਥ ਕਿੱਥੇ ਹੋ ਗਿਆ ਉਹ, ਤੇ ਤੁਹਾਨੂੰ ਫੇਰ ਦਿਖਾਉਣੇ ਆ। ਲੈ ਫੜ ਲਿਆ ਲਾਲਾ ਟੈਂਕੀ ਤੋਂ।
ਨੰਬਰਦਾਰ ਮਿਲ ਗਿਆ?
ਮਿਲ ਗਿਆ, ਹਾਂ ਮਿਲ ਗਿਆ ਜੀ।
ਹਾਂ ਹਾਂ,
ਫੜ ਲੈ। ਹਾਂ, ਫੜ
ਗਿੱਲਾ ਵਿੱਚ ਵਿੱਚ ਮੁੜਕਾ ਆਇਆ।
ਓਏ ਮੁੜਕਾ ਆਇਆ ਭਰਾਵਾ। ਆ ਬਾਈ ਲਾਲ ਟੂਸਾ ਬਗਲ ਕਾਲੀ। ਬਾਬਾ ਕਿੱਥੇ ਆ ਪਹਿਲਾਂ?
ਕਾਲੀ ਕਾਲੀ
ਮਨਪ੍ਰੀਤ, ਮਨਪ੍ਰੀਤ।
ਹਾਂ ਬਾਈ, ਉਹੀ ਆ।
ਆ
ਐਡਾ ਝੋਟਾ ਕਬੂਤਰ ਹਰਨ ਵਾਲਾ ਸੀਗਾ ਯਾਰ।
ਮੁੜਕਾ
ਇਹ ਤਾਂ ਮੁੜਕਾ ਆ ਗਿਆ, ਮੁੜਕਾ ਆ ਗਿਆ, ਮੁੜਕਾ।
ਉਹ ਤਾਂ ਇਹਦੇ ਉਹ ਚ ਕੁਝ ਵੀ ਨਹੀਂ ਹੋਇਆ। ਇਹ ਭੁੱਖੇ ਕਬੂਤਰ ਨੂੰ ਕੀ ਹੁੰਦਾ ਹੁੰਦਾ ਯਾਰ? ਭੁੱਖਾ ਕਬੂਤਰ ਆਈਂ ਬੈਠਾ ਹੁੰਦਾ, ਇਹਨੂੰ ਕਿੰਨਾ ਵਜਨ ਹੈ ਓਨਾ ਹੀ ਰਹੂਗਾ।
ਐ ਘੋੜੇ ਵਰਗੇ ਹੀ। ਬਾਕੀ ਭੁੱਖਾ ਕਬੂਤਰ ਉੱਡ ਉੱਡ ਕੇ ਬੈਠੂਗਾ, ਇਹ ਨਿਸ਼ਾਨੀ ਇਹ ਵੇਖ ਲਾ।
ਤੰਗ ਹੋ ਖੁਰਕੀ ਗਿਆ ਇਹ। ਚਲੋ
ਤੋਰੋ ਮੋਟਰ, ਕੋਈ ਗੱਲ ਨਹੀਂ।
ਧੰਨਵਾਦ ਜੀ, ਧੰਨਵਾਦ।
ਧੰਨਵਾਦ,
ਧੰਨਵਾਦ ਤੇਰਾ ਬਈ, ਧੰਨਵਾਦ। ਮਹਾ ਕਬੂਤਰ ਮੇਰਾ ਚਾੜ ਕੇ।
ਪਾਈਆ ਪਾਈਏ ਗੋਰਾ ਗੁਰਸਰ। ਚਲੋ ਜੀ, 2200 ਸੰਦ ਜੁੜ ਗਿਆ, 2200 में ਸੰਦ ਜੁੜ ਗਿਆ ਹਮਕੋ। ਚਲੋ ਕੋਈ ਦੁੱਖ ਨਹੀਂ ਹੈ।
ਚਲੋ,
ਚਲੋ।
ਅੱਜ ਕਰੀ ਜਾਂਦਾ ਸੀ ਹੈ।
ਕੌਣ ਹੈ?
ਅੱਜ ਤੂੰ ਕਰੀ ਜਾਂਦਾ ਸੀ, ਸਾਵਾਂ ਹੈ ਨਹੀਂ, ਸਾਵਾਂ ਨਹੀਂ ਉਹਨਾਂ ਦਾ।
ਹੋਰ ਕੀ ਸਾਵਾਂ ਹੈ?
ਕਹਿੰਦਾ ਸਾਵਾਂ
ਲੰਬਰਦਾਰਾ ਰੋਟੀ ਪਾਣੀ ਬਾਈ ਹੋਰ?
ਨਾ ਨਾ ਨਾ, ਬਸ ਬਈ, ਧੰਨਵਾਦ ਬਹੁਤ। ਆ ਕਬੂਤਰ ਦੀ ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਮੰਤਰੀ ਆਪਣਾ ਭਾਈ ਆ ਜਮਾ।
ਕਬੂਤਰ ਬਹਿ ਗਿਆ, ਸਿੱਧਾ ਹੀ ਹਿਸਾਬ ਕਿਤਾਬ ਹੈ। ਤੇ ਨਹੀਂ ਤਾਂ ਅੱਜ ਵੀ ਜਿਵੇਂ ਫੁੱਲੋਂ ਮੁੱਠੀ ਪਰ ਫੁੱਲੋਂ ਮੁੱਠੀ ਬਾਹਲਾ ਖੱਦਾ ਪਿਆ ਨਾ।
ਉਹ ਤਾਂ ਬਈ ਨਜ਼ਾਰਾ ਆ ਗਿਆ, ਉਹ ਤਾਂ ਉਹ ਯਾਦ ਹੀ ਰਹੂਗੀ।
ਉਹ ਤਾਂ ਯਾਦ ਹੀ ਰਹੂਗਾ ਕੰਮ।
ਹਾਂ।
ਚੱਲ ਕੋਈ ਗੱਲ ਨਹੀਂ, ਆਹ ਖੜੇ ਮੋਟਰਸਾਈਕਲ।
ਬਸ ਚੱਕੋ ਆਪਣਾ ਸਮਾਨਾਂ ਤੇ ਚੱਲੀਏ ਪਾਉਣ ਘਰੇ।
ਇੱਥੇ ਤਾਂ ਯਾਰ ਘੱਟੋ ਘੱਟ ਤੁਹਾਨੂੰ ਮੈਂ ਦੱਸਦਾ ਬਾਈ, ਮਾੜਾ ਜਿਹਾ ਬਾਜੀ ਦੇ ਅਪਡੇਟ ਦੇ ਗਏ ਆਪਾਂ।
33।
ਕਿੰਨੇ ਉਹ ਸਾਰੇ ਕਿੰਨੇ ਸੀ?
ਸਾਰੇ 56।
ਸਾਰੇ 56, 33 ਰਹਿ ਗਏ।
33 ਕਬੂਤਰਾਂ ਟਾਈਮ ਕਰਤਾ।
ਹਾਂ, 33।
3300 ਰੁਪਿਆ ਆਇਆ।
33 3300 ਰੁਪਏ।
3300?
ਹਾਂ।
ਯਾਰ ਦੁੱਗਣਾ ਹੋਣਾ ਚਾਹੀਦਾ ਰੁਪਿਆ ਤਾਂ।
1 ਲੱਖ ਤੇ 12,000 ਰੁਪਏ ਸੀ ਇੱਥੇ ਕੁਛ ਸੀਗਾ।
ਦੁੱਗਣਾ ਹੋਣਾ ਚਾਹੀਦਾ, 66 ਦੇ ਦੁੱਗਣਾ ਹੋਣਾ ਚਾਹੀਦਾ।
66 ਹਾਂ ਨਾ, ਪਰ ਉਹ ਤਾਂ ਘੱਟ ਸੀ ਨਾ, 66 33।
ਉਧਰੋਂ ਘਟ ਗਏ।
ਹਾਂ।
ਘਟ ਗਏ ਨਾ।
ਚੱਲੀਏ ਮੁੰਡਿਓ।
ਤੇ ਉਹ ਫਰਿੱਜ ਫਰੁੱਜ ਇਹਨੂੰ ਨਹੀਂ ਦਿੱਤੀ?
ਉਹ ਮੈਨੂੰ ਤਾਂ ਲੱਗਦਾ ਨਹੀਂ ਕੀ ਕੀ ਕੀਤਾ ਉਹਨਾਂ ਨੇ।
ਓ ਯਾਰ ਚਲੋ ਕੋਈ ਗੱਲ।
ਚਲੋ ਚੱਲੀਏ ਘਰੇ।
ਆਉਣਾ ਜਾਣਾ ਮੈਂ ਘਰੇ।
ਮਗਰ ਓਏ ਚਲੋ ਓਏ, ਉਧਰ ਬੈਠੋ। ਚੱਲ ਪਿਆ ਪਿੰਡ ਨੂੰ ਚੋਬਰਾ ਕੇ ਮਹਿਸੂਸ ਹੋ ਰਿਹਾ ਹੈ ਬਾਜੀ ਹਾਰ ਕੇ ਮਹਿਸੂਸ ਕਰ ਰਿਹਾ ਤੈਨੂੰ।
ਗੰਦਾ ਜਮਾ ਬਸ ਨਾ ਯਾਰ, ਇੱਕ ਅੱਧਾ ਬਦਾਮ ਕੇ ਹੁੰਦਾ ਨਾ 20, ਅੱਧਾ ਘੰਟਾ ਪਹਿਲਾਂ ਬਹਿ ਗਿਆ ਨਾ।
ਅੱਧਾ ਜਾਂ ਇੱਕ।
ਨਹੀਂ, ਅੱਧਾ ਘੰਟਾ ਪਹਿਲਾਂ ਬਹਿ ਗਿਆ ਮੈਂ ਕਬੂਤਰ ਆਪਣਾ।
ਅੱਧਾ ਘੰਟਾ ਵੀ ਪਹਿਲਾਂ ਬਹਿ ਗਿਆ।
ਆ ਸਹੀ 6:30 ਬਹਿ ਗਿਆ ਬਸ ਦਾ ਬਾਈ ਪੱਟੀ ਕਰ ਗਿਆ। ਚਲੋ ਕੋਈ ਗੱਲ ਨਹੀਂ, ਕਬੂਤਰ ਰੱਖਾਂਗੇ ਤੇ ਦੁਬਾਰੇ ਮੋੜ ਕੇ ਇਸ ਦਿਨ ਜਿੱਤਾਂਗੇ ਬਾਜੀ। ਤੁਹਾਨੂੰ ਅੱਜ ਦੱਸਤਾ, ਵੀਡੀਓ ਸੇਵ ਕਰ ਲਿਓ ਆਪਣੀ, ਅਸੀਂ YouTube ਤੇ ਪਈ ਰਹਿਣੀ ਹੈ। ਤੇ ਸਾਡੇ ਦੋ ਮੋਟਰਸਾਈਕਲ ਸਾਹਮਣੇ ਆ ਜਾਂਦੇ ਆ, ਠੀਕ ਹੈ। ਤੇ ਚੱਲਦੇ ਆ ਬਾਬੇ ਪਿੰਡ ਤੇ ਚੱਲ ਕੇ ਵੇਖਦੇ ਕੀ ਬਣਦਾ ਹੈ। ਇਹ ਫਾਟਕ ਲੱਗ ਚੁੱਕਿਆ ਹੈ। ਟ੍ਰੇਨ ਆ ਗਈ ਜੀ।
ਟ੍ਰੇਨ ਆਪਣੇ ਇਹ ਟ੍ਰੇਨ ਆਪਣੀ ਹੈਗੀ ਜਮਾਂ।
ਆ ਕੈਮਰਾ ਫੜੋ ਜੀ। ਮੈਂ ਮੋਟਰਸਾਈਕਲ ਗਾਂਹ ਕਰਾਂ। ਬਾਜੀ ਤੋਂ ਆ ਗਏ, ਆਈ ਜਾਂਦੇ, ਆ ਗਈ।
ਟ੍ਰੇਨ ਆਪਣੇ ਕਬੂਤਰ ਲੈ ਗਈ ਆ।
ਓਏ ਆਹ ਲੈ ਲਈ ਯਾਰ। ਉਹ ਲੈ ਲੈਣੇ, ਕਿੱਡੀ ਗੱਲ।
ਆ ਚਾਬੀ ਕਿਹਨੇ ਦਿੱਤੀ ਐ ਇਹਦੀ ਯਾਰ?
ਚਾਬੀ ਕਿੱਥੇ ਦੀ?
ਕਿਹੜਾ ਉਠਾਈ ਬਿਆਨ ਦੇਊ ਕੋਈ?
ਕੀ?
ਬਿਆਨ ਦੇਊ ਕੋਈ?
ਬਹੁਤ ਮਾੜੀ ਗੱਲ ਹੋਈ ਯਾਰ, ਕਬੂਤਰ ਚੰਗਾ ਭਲਾ ਵਾ, 10 ਮਿੰਟ ਪਹਿਲਾਂ ਬਹਿ ਗਿਆ।
ਆ ਮੁੰਮੇ ਗੱਲ ਫੜੀ ਇਹਨਾਂ ਦੇ।
ਉਹ ਐ ਗਲਤ ਕੰਮ ਨਹੀਂ ਕਰਨਾ।
ਕੱਟਦੀ ਕੱਟਦੀ।
ਹਾਂ, ਲਓ ਜੀ, ਚੱਲਦੇ ਆ ਹੁਣ ਘਰ ਨੂੰ। ਆ ਗਏ ਘਰੇ। ਚਾਚਾ ਜੀ।
ਹਾਂਜੀ।
ਦੱਸੋ ਵਿਸਤਾਰ ਨਾਲ ਮਾੜਾ ਜਿਹਾ, ਕੀ ਚੱਕਰ ਬਣਿਆ ਤੇ ਕਿੱਥੇ ਘਾਟ ਰਹਿ ਗਈ, ਕੀ ਹੋ ਗਿਆ?
ਘਾਟ ਤੁਹਾਨੂੰ ਮੈਂ ਦਿਖਾ ਹੀ ਦਿੰਦਾ, ਖੜ ਜਾ।
ਹਟ ਜਾ।
ਇਹ ਘਾਟ ਆ ਪੁੱਤ। ਲੈ ਖੜੀ ਕਿੱਥੇ ਆਇਆ?
ਹਾਂ।
ਆ ਕਬੂਤਰ ਆ ਬਈ, ਠੀਕ ਹੈ।
ਆ ਕਬੂਤਰ।
ਘੋੜਾ ਕਬੂਤਰ।
ਘੋੜਾ ਆ ਕਬੂਤਰ, ਵਾਕਈ ਚੰਗੇ ਝੌੜ।
ਤੇ ਐ ਦਾ ਕੀ ਚੱਕਰ ਦਿਖਾ ਦੇ, ਇੱਧਰ ਹੀ ਹੁੰਦਾ, ਗਲਤ ਜਗ੍ਹਾ ਹੋ ਗਿਆ ਆਪਣਾ।
ਇੱਧਰ ਇੱਧਰ।
ਕੋਈ ਨਾ, ਕੋਈ ਨਾ, ਛੱਡ ਦੇ, ਕੋਈ ਚੱਕਰ ਨਹੀਂ। ਕਬੂਤਰ ਕੋਈ ਚੱਕਰ ਨਹੀਂ ਹੋਇਆ ਵੀ ਕਬੂਤਰ ਨੂੰ, ਠੀਕ ਹੈ ਕਿ ਨਹੀਂ। ਐਨ ਇੱਕ ਨੰਬਰ ਕਬੂਤਰ ਹੈ।
ਜਮਾਂ ਦਾਣੇ ਦੇ ਵਿੱਚ।
ਨਸਲੋਂ ਖਰਾ ਹੈ। ਤੇ ਮੈਂ ਕਿਹਾ ਸਿਰਾ ਕਬੂਤਰ ਹੈ ਜਮਾਂ, ਕੱਲੀ ਭੁੱਖ ਲੈ ਗਈ ਬਈ।
ਅੱਜ ਬਾਜੀ ਨਾ ਆਪਾਂ ਭੜਕਾਉਣੀ ਸੀ।
ਹੈਂ?
ਬਾਜੀ ਭੜਕਦੀ ਸੀ ਅੱਜ।
ਆਓ, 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 ਆਓ। ਕੱਲੀ ਭੁੱਖ ਲੈ ਗਈ ਬਈ ਕਬੂਤਰ ਨੂੰ। ਹੁਣ ਤਾਂ ਉਪਰਾ ਤਾਂ ਐਂ ਕਬੂਤਰ ਕਰਦਾ ਹੈ।
ਹਾਂ।
ਐਂ ਕਰ, ਦੋ ਦਾਣੇ ਰੱਖ ਇਹਦੇ ਚ, ਠੀਕ ਹੈ ਕਿ ਨਹੀਂ? ਤੇ ਕਬੂਤਰ ਮੂਹਰੇ ਕਰ ਤੇ ਕਬੂਤਰ ਹਲਕਾ ਵਾਂਗੂ ਨਾ ਪਿਆ। ਇੱਕ ਪਾਸੇ ਪਾਣੀ ਰੱਖ ਦੇ, ਪਾਣੀ ਨਹੀਂ ਪੀਣਾ ਕਬੂਤਰ ਨੇ।
ਹਾਂ।
ਦਾਣੇ ਖਾਓ ਕਬੂਤਰ, ਗਾਰੰਟੀ ਆ।
ਹੈ ਭੁੱਖ ਜਦੋਂ।
ਉਹ ਫਿਰ ਨਮੀ ਸੀ ਹਵਾ 'ਚ। ਪਾਣੀ ਤੇ ਤੇਜ਼ ਤਾਂ ਲੱਗਦੀ ਨਹੀਂ।
ਬਾਜੀ ਲਾਉਣ ਚ ਬਾਹਲੀ ਵੜ ਗਈ। ਇੱਧਰ ਆ। ਬਾਜੀ ਨਾ ਲਾਉਣ ਚ ਬਾਹਲੀ ਵੜ ਗਈ, ਮਾੜਾ ਮੋੜਾ ਨਹੀਂ।
ਆਓ, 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 ਆਓ। ਮੈਂ ਤਾਂ ਕੋਲ ਤਰੀਕਾ ਨਹੀਂ ਪਤਾ। ਆਓ, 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 ਆਓ। ਲੈ, ਲੈ, ਆਓ, ਆਓ, ਆਓ। ਪਾਣੀ ਦੀ ਕੋਈ ਚੱਸ ਨਹੀਂ।
ਦਾਣਿਆਂ ਦੀ ਹੈ।
ਦਾਣੇ ਦੀ ਚੱਸ ਹੈ ਕਬੂਤਰ ਨੂੰ, ਸਿੱਧਾ ਹੀ ਹਿਸਾਬ ਦਾ। ਭੁੱਖਾ ਵਾਲਾ। ਆਓ, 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 ਆਓ।
ਲੈ।
ਆਓ, ਆਓ, ਲੈ। ਤੁਹਾਡੇ ਸਾਹਮਣੇ।
ਟੁੱਟ ਕੇ ਪੈਂਦਾ।
ਦੱਸਤਾ ਭੁੱਖਾ ਬਾਤਾ ਬਾਈ ਗੋਰੇ ਨੇ, ਉਸਤਾਦ ਨੇ ਸਾਡੇ ਨੇ।
ਹਾਂ। ਭੁੱਖਾ ਬਾਤਾ।
ਉਹ ਹੈਗਾ ਲੋ ਵਾਲਾ, ਸਿੱਧਾ ਹਿਸਾਬ ਕਿਤਾਬ ਵੀ ਉਹ ਭਾਲਦਾ ਲੋ।
ਹਾਂ।
ਬਾਕੀ ਬਾਈ ਦਾ ਸਾਨੂੰ ਵੀ ਨਹੀਂ ਹਿਸਾਬ ਕਿਤਾਬ ਵੀ ਉਹਦੇ ਦਿਮਾਗ 'ਚ ਕੀ ਚੱਲਦਾ, ਉਹ ਕੀ ਕਰਦਾ।
ਵੀ ਕੀ ਕਰਨਾ ਚਾਹੁੰਦਾ
ਉਹਨੂੰ ਆਪ ਨੂੰ ਵੀ ਨਹੀਂ ਪਤਾ ਲੱਗਦਾ ਵੀ ਕੀ ਚੱਲਦਾ ਉਹਦੇ ਦਿਮਾਗ 'ਚ। ਪਰ ਉਹ ਇੰਨਾ ਪਤਾ ਵੀ ਉਹ ਲੋ ਦਾ ਖਿਡਾਰੀ ਆ, ਉਹ ਇੱਕ ਅੱਧੇ ਬਦਾਮ ਵਾਲਾ, ਸਿੱਧੇ ਹਿਸਾਬ ਕਿਤਾਬ।
ਲੋ ਵਾਲਾ, ਉਹ ਹਰੇ ਲੋ ਚ ਸਾਂਭਦਾ ਉਹ।
ਭਾਲਦਾ ਹੈ, ਬਾਜੀ ਨਿਬੜੇ 2 3 4, ਇੱਥੇ 2 3 4 ਬਾਜੀ ਨਿਬੜਦੀ ਹੈ, ਉਹ ਬਾਈ ਤੈਨੂੰ ਪੂਰੀ ਤੱਕ ਆ। ਆ ਲਾਮ ਵਾਲੀਆਂ ਬਾਈਆਂ ਕਹਿੰਦਾ ਮੇਰੇ ਸੋਰੇ ਰੁਪਏ, ਕਹਿੰਦੇ ਇਹਨੂੰ ਹਿਸਾਬ ਹੀ ਨਹੀਂ ਮੈਂ।
ਲਾਂ ਵਾਲੀਆਂ ਫਿਰ ਮਨ ਤੇ ਮਨ ਵਾਲੇ ਕੱਢਦਾ।
ਰਜਾ ਕੇ ਛੱਡੀ ਫੁੱਲੇ ਯਾਰ।
ਹਾਂ, ਆਪਾਂ ਰਜਾ ਕੇ ਛੱਡਦੇ ਆ।
ਘੋੜਾ ਫੜਨ ਵਾਲਾ ਕਬੂਤਰ ਹੀ ਯਾਰ।
ਇੱਕ ਅੱਧੇ ਬਦਾਮ ਤੇ ਆਪਣਾ ਆਪ ਦਾ ਮਨ ਹੀ ਖੜਦਾ, ਤਿੰਨਾਂ ਚਾਰ ਦਿਨ ਖੜਦਾ ਆਪਣਾ ਤਾਂ।
ਘੱਟੋ ਘੱਟ ਇਹਨੂੰ ਬਦਾਮ ਦੇ ਸਭਾ ਛੀ ਗੱਲ ਸੀ ਸੱਤ ਸਾਹਮਣੇ ਮੇਰੇ।
ਹਾਂ।
ਹੈ ਜਿਹੜਾ ਵਿਹਲਾ ਹੁੰਦਾ ਹੱਥ ਨੂੰ ਚਾਰ।
ਸਮੇਂ ਕਿੰਨੇ ਤੇ?
ਹੈ?
ਕਿੰਨੇ ਸਮੇਂ ਸੀਗੇ?
ਬਹੁਤ ਘੱਟ ਸਮਾਂ ਹੈ, ਬਸ 10 ਦੇ ਸੀਗੇ।
ਜਮਾਂ ਪਤਾ ਹੁੰਦਾ ਮੈਨੂੰ ਥੋੜਾ ਹੀ ਹੈ।
ਬਹੁਤ ਘੱਟ ਸਮਾਂ ਜਮਾਂ ਰਹਿ ਆਪਣੀ ਡੱਬੀ ਨਾਲ ਵੀ ਘੱਟ ਸਮੇਂ।
ਬਸ ਚੱਲ ਕੋਈ ਗੱਲ ਨਹੀਂ।
ਹੁਣ ਲੈ ਫੰਕ ਫਰੋੜੀਆਂ ਦਾ ਐ ਕਰੀ ਜਾਂਦਾ।
ਉੱਥੇ ਬੈਠਾ ਵੀ ਕਰੀ ਗਏ।
ਲੈ ਕਹਿੰਦਾ ਬਦਾਮ ਪਾ, ਪਾਣੀ ਦੀ ਚਾਸੀ ਨਹੀਂ, ਲੈ ਲੈ।
ਵੇਖੀ ਲੈ ਗੁੜਕ।
ਗੁੜਕੀ ਜਾਂਦਾ, ਲੈ ਦੇਖੋ, ਦੇਖੀ ਲੈ ਗੁੜਕੀ ਜਾਂਦਾ।
ਉਹ ਘੋੜੇ ਵਰਗਾ ਪੈਰ, ਕੁਛ ਹੀ ਨਹੀਂ ਹੋਇਆ ਇਹਨੂੰ।
ਕੱਲੀ ਭੁੱਖ ਤੇ ਆ ਗਿਆ।
ਕੱਲੀ ਭੁੱਖ ਤੇ।
ਕੋਈ ਚੱਕਰ ਨਹੀਂ ਯਾਰ, ਹਾਰ ਮਿਲੀ ਹੈ, ਬੜੀ ਮਿਲੀ ਹੈ, 6:30 ਵਜੇ ਐਨ ਮੌਕੇ ਤੇ।
ਹਾਂ।
6:35 ਤੇ।
ਜਿੱਤੀ ਇੱਕ ਹਿਸਾਬ ਦੀ ਯਾਰ, ਉਹਦਾ ਆਪਦੀ ਗਲਤੀ, ਕਬੂਤਰ ਦੀ ਕੋਈ ਗਲਤੀ ਨਹੀਂ ਉੱਥੇ।
ਕੋਈ ਗਲਤੀ
ਉਹ ਜਮਾ ਕਹਿੰਦਾ ਸੀ ਵੀ ਇੱਕ ਅੱਧਾ ਬਦਾਮ ਹੋਰ ਹੁੰਦਾ ਅੰਦਰ ਦੇ ਤੇ ਬਹਿੰਦਾ ਥੋੜੀ ਸੀ।
ਕੋਈ ਦਿੱਕਤ ਨਹੀਂ।
ਚਲ।
ਸੋਹਣਾ ਉੱਡ ਗਿਆ।
ਓਕੇ ਜੀ।
ਮਿਲਦੇ ਆ ਨਵੀਂ ਬਾਜੀ ਤੇ ਕਿਸੇ ਤੇ, ਤਦ ਤੱਕ ਲਈ।